जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦੀ ਸਵੇਰ ਆਪ ਦੇ ਲਈ ਆਨੰਦ ਅਤੇ ਖੁਸ਼ੀਆਂ ਭਰੀ ਹੋਵੇ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸਤਾਰਾਂ ਅਧਿਆਇ ਦੇ ਤਿੰਨ ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਔਰ ਵੇਖੋ ਜੋ ਮੂਸਾ ਅਤੇ ਏਲੀਆ ਉਸ ਨਾਲ ਗੱਲਾਂ ਕਰਦੇ ਉਹਨਾਂ ਨੂੰ ਵਿਖਾਈ ਦਿੱਤੇ। ਜਦੋਂ ਪ੍ਰਭੂ ਯਿਸੂ ਮਸੀਹ ਨੇ ਪਤਰਸ, ਯੋਹੰਨਾ ਅਤੇ ਯਾਕੂਬ ਨੂੰ ਆਪਣੇ ਨਾਲ ਇੱਕ ਉੱਚੇ ਪਹਾੜ ਉੱਤੇ ਲੈ ਜਾ ਕੇ ਆਪਣੀ ਈਸ਼ਵਰਤਾਈ ਨੂੰ ਮਹਿਮਾ ਵਿੱਚ ਪ੍ਰਗਟ ਕੀਤਾ, ਤਾਂ ਮੂਸਾ ਅਤੇ ਏਲੀਆ ਉਸ ਦੇ ਨਾਲ ਗੱਲਾਂ ਕਰਦੇ ਹੋਏ ਉਹਨਾਂ ਨੂੰ ਵਿਖਾਈ ਦਿੱਤੇ। ਯਹੂਦੀਆਂ ਲਈ ਨਬੀਆਂ ਵਿੱਚੋਂ ਏਲੀਆ ਆਦਰਯੋਗ ਅਤੇ ਇੱਕ ਸ੍ਰੇਸ਼ਟ ਪੁਰਖ ਹੈ, ਕਿਉਂਕਿ ਪਰਮੇਸ਼ਰ ਨੇ ਉਸ ਨੂੰ ਉਸ ਦੇ ਚੇਲੇ ਅਲੀਸ਼ਾ ਦੇ ਵੇਖਦੇ ਹੋਏ ਸਵਰਗ ਨੂੰ ਉਠਾ ਲਿਆ ਸੀ ਅਤੇ ਉਸ ਨੇ ਮੌਤ ਨਾ ਵੇਖੀ। ਜਿਸ ਨੇ ਮੌਤ ਨਾ ਵੇਖੀ, ਉਹ ਏਲੀਆ ਪ੍ਰਭੂ ਯਿਸੂ ਮਸੀਹ ਦੇ ਨਾਲ ਇਸ ਰੂਪਾਂਤਰਣ ਦੇ ਸਮੇਂ ਚੇਲਿਆਂ ਨੂੰ ਵਿਖਾਈ ਦਿੱਤਾ। ਭਾਵ ਏਲੀਆ ਉਹਨਾਂ ਲੋਕਾਂ ਦੀ ਪ੍ਰਤੀਨਿਧਤਾ ਕਰਦਾ ਹੈ ਜੋ ਕਲੀਸਿਆ ਦੇ ਨਾਲ ਉਠਾ ਲਏ ਜਾਣਗੇ ਅਤੇ ਉਹ ਵੀ ਮੌਤ ਨੂੰ ਨਾ ਚੱਖਣਗੇ। ਜਦੋਂ ਪ੍ਰਭੂ ਯਿਸੂ ਮਸੀਹ ਅਸਮਾਨ ਵਿੱਚ ਬੱਦਲਾਂ ਉੱਤੇ ਕਲੀਸਿਆ ਨੂੰ ਉਠਾ ਲੈ ਜਾਣ ਲਈ ਆਵੇਗਾ, ਤਾਂ ਉਹਨਾਂ ਦੇ ਰੂਪ ਵੀ ਬਦਲ ਜਾਣਗੇ। ਉਹਨਾਂ ਦੀ ਮਰਨਹਾਰ ਦੇਹ ਮੌਤ ਨੂੰ ਵੇਖੇ ਬਿਨਾਂ ਅਮਰਤਾਈ ਨੂੰ ਪਹਿਨ ਲਵੇਗੀ। ਇਹ ਉਹੀ ਲੋਕ ਹਨ ਜਿਨ੍ਹਾਂ ਨੇ ਮਨੁੱਖ ਜਾਤੀ ਲਈ ਬਲੀਦਾਨ ਹੋਏ ਅਤੇ ਮੁਰਦਿਆਂ ਵਿੱਚੋਂ ਜੀ ਉੱਠੇ ਪ੍ਰਭੂ ਯਿਸੂ ਮਸੀਹ ਉੱਤੇ ਆਪਣੇ ਛੁਟਕਾਰੇ ਤੇ ਮੁਕਤੀ ਲਈ ਵਿਸ਼ਵਾਸ ਕਰਕੇ ਉਸ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਕਰਕੇ ਸਵੀਕਾਰ ਕੀਤਾ। ਉਹ ਲੋਕ ਵੀ ਪ੍ਰਭੂ ਯਿਸੂ ਮਸੀਹ ਨਾਲ ਉਸ ਦੀ ਮਹਿਮਾ ਵਿੱਚ ਪ੍ਰਗਟ ਹੋਣਗੇ ਜਦੋਂ ਉਹ ਰਾਜ ਕਰਨ ਲਈ ਧਰਤੀ ਉੱਤੇ ਆਵੇਗਾ। ਤੁਸੀਂ ਵੀ ਅਜਿਹਾ ਹੀ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਲਈ ਮੇਰੀ ਇਹੋ ਪ੍ਰਾਰਥਨਾ ਹੈ।